ਇਹ ਛੋਟਾ ਜਿਹਾ ਕਰੇਲਾ ਸਰੀਰ 'ਚ ਲਗਾ ਦਿੰਦਾ ਤੰਦਰੁਸਤੀ ਵਾਲਾ ਮੇਲਾ।
ਬਿਲਕੁਲ ਲਾ ਸਕਦੇ ਆ ਜੀ, ਲਾ ਸਕਦੇ ਆ, ਕਿਉਂਕਿ ਇਹਦੇ ਵਿੱਚ ਇਸ ਤਰ੍ਹਾਂ ਦੀ ਗੁਣ ਨੇ, ਇਸ ਤਰ੍ਹਾਂ ਦੇ ਤੱਤ ਨੇ ਜਿਹੜੇ ਸਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਰੋਗਾਂ ਨੂੰ ਠੀਕ ਕਰਨ ਦਾ ਦਮ ਰੱਖਦੇ ਨੇ। ਕੌੜ ਹੈ ਜਾਂ ਇਹਦੇ ਅੰਦਰ ਜਿਹੜੀ ਕੜੱਤਣ ਹੈ, ਉਹ ਸਾਡੇ ਸਰੀਰ ਦੇ ਅੰਦਰ ਸ਼ੂਗਰ ਵਰਗੇ ਕਈ ਭਿਆਨਕ ਰੋਗਾਂ ਨੂੰ ਠੀਕ ਕਰਨ ਦਾ ਦਮ ਰੱਖਦਾ। ਮਤਲਬ ਇਹਦੇ ਨਾਲ ਜੇ ਇਹਨੂੰ ਅਲੱਗ-ਅਲੱਗ ਤੋਂ ਵੀ ਵਰਤਦੇ ਆ ਫਿਰ ਵੀ ਇਹ ਬਾਡੀ ਨੂੰ ਫਾਇਦਾ ਦਿੰਦਾ, ਜੇ ਇਹਨਾਂ ਨੂੰ ਇਕੱਠਾ ਇੱਕ ਫਾਰਮੂਲੇਸ਼ਨ 'ਚ ਵਰਤਦੇ ਆ ਤਾਂ ਸ਼ੂਗਰ ਵਾਸਤੇ ਇੱਕ ਬਾ ਕਮਾਲ ਜਿਹੜਾ ਉਹ ਫਾਇਦਾ ਦੇਣ ਵਾਲਾ ਨੁਸਖਾ ਬਣ ਜਾਏਗਾ।
ਕਿੰਨੇ ਕੁ ਵਧੀ ਸ਼ੂਗਰ ਨੂੰ ਜਿਹੜਾ ਇਹ ਛੋਟਾ ਕਰੇਲਾ ਹੈ ਬੈਲੈਂਸ 'ਚ ਲਿਆਏਗਾ, ਰਿਵਰਸ ਲਿਆਏਗਾ?
ਸਰ, ਚਾਰ ਸੌ ਤੋਂ ਪਲੱਸ ਵੀ ਜਿਨ੍ਹਾਂ ਦੀ ਸ਼ੂਗਰ ਵੱਧ ਚੁੱਕੀ ਹੈ, ਅਗਰ ਉਹ ਇਸ ਫਾਰਮੂਲੇ ਨੂੰ ਇਸਤੇਮਾਲ ਕਰਦੇ ਨੇ ਤਾਂ ਉਹਨਾਂ ਦੀ ਸ਼ੂਗਰ ਦੋ ਸੌ ਤੋਂ ਨੀਚੇ ਆਣ ਕੇ ਡੇਢ ਸੌ, ਇੱਕ ਸੌ ਵੀਹ ਤੱਕ ਜਿਹੜਾ ਬੈਲੈਂਸ ਉਹਦਾ ਆ ਸਕਦਾ।
ਸ਼ੂਗਰ ਦੀ ਗੋਲੀ ਖਾਣ ਨਾਲ ਤੁਹਾਨੂੰ ਲੱਗਦਾ ਹੈ ਕਿ ਕੋਈ ਅਲਾਮਤਾਂ ਸਰੀਰ ਦੇ ਵਿੱਚ ਕੋਈ ਹੋਰ ਬਿਮਾਰੀਆਂ ਆ ਸਕਦੀਆਂ ਨੇ?
ਗੋਲੀ ਦੀ ਗੱਲ ਕਰ ਰਹੇ ਹਾਂ ਕਿ ਜੇ ਇੱਕ ਗੋਲੀ ਸਰੀਰ 'ਚ ਜਾ ਰਹੀ ਹੈ, ਉਹ ਸਾਡੇ ਤਿੰਨ ਤੋਂ ਚਾਰ ਔਰਗਨ ਨੂੰ ਜਿਹੜਾ ਉਹ ਡਿਸਟਰਬ ਕਰੇਗੀ, ਜਿਹਦੇ ਵਿੱਚ ਸ਼ੂਗਰ ਦੀ ਗੋਲੀ ਤੋਂ ਬਾਅਦ ਸਾਨੂੰ ਬੀਪੀ ਦੀ ਗੋਲੀ ਵੀ ਲੈਣੀ ਪੈਂਦੀ ਹੈ, ਬੀਪੀ ਦੀ ਗੋਲੀ ਤੋਂ ਬਾਅਦ ਸਾਨੂੰ ਐਸਿਡ ਦਾ ਕੈਪਸੂਲ ਵੀ ਲੈਣਾ ਪੈਂਦਾ ਹੈ, ਐਸਿਡ ਦੇ ਕੈਪਸੂਲ ਤੋਂ ਬਾਅਦ ਸਾਨੂੰ ਮਾਈਗ੍ਰੇਨ ਦੀਆਂ ਦਵਾਈਆਂ ਵੀ ਲੈਣੀਆਂ ਪੈਂਦੀਆਂ ਨੇ।
ਮੇਥੀ ਦਾਣਾ ਰੱਖਿਆ ਹੈ, ਹਲਦੀ ਰੱਖੀ ਹੈ ਔਰ ਛੋਟੇ ਕਰੇਲੇ ਰੱਖੇ ਨੇ। ਸਮਝਾਂਗੇ ਕਿ ਇਸ ਇਹ ਜਿਹੜਾ ਨੁਸਖਾ ਫਾਰਮੂਲਾ ਅਸੀਂ ਅੱਜ ਦੇਣ ਜਾ ਰਹੇ ਹਾਂ, ਕਿਹੜੇ ਰੋਗ ਦੇ ਵਿੱਚ ਸਭ ਤੋਂ ਬਿਹਤਰੀਨ ਨਤੀਜੇ, ਰਿਜ਼ਲਟ ਤੁਸੀਂ ਲਏ ਹੋਏ ਨੇ?
ਇੰਨਾ ਕੁ ਜਿਹੜਾ ਹੈ ਇਹ ਤੁਸੀਂ ਕੱਚ ਦੀ ਗਲਾਸ 'ਚ ਪਾਣੀ ਪਾ ਕੇ ਉਹਦੇ 'ਚ ਇਹਨੂੰ ਪਾ ਕੇ ਤੇ ਇਹਨੂੰ ਘੋਲ ਕੇ ਤੁਸੀਂ ਸਵੇਰੇ ਖਾਲੀ ਪੇਟ ਲੈ ਸਕਦੇ ਹੋ, ਔਰ ਸ਼ਾਮ ਦੇ ਟਾਈਮ ਵੀ ਤੁਸੀਂ ਰਾਤ ਨੂੰ ਡਿਨਰ ਤੋਂ ਪਹਿਲਾਂ ਜਿਹੜਾ ਉਸ ਟਾਈਮ ਤੋਂ ਤੁਸੀਂ ਇੰਨਾ ਕੁ ਜਿਹੜਾ ਇਹਨੂੰ ਲੈ ਸਕਦੇ ਹੋ।
ਠੀਕ ਹੈ,
ਅਸੀਂ ਉਹਨੂੰ ਚੈੱਕ ਕਰ ਲਿਆ ਇੱਕ ਸੌ ਸੱਤਰ ਹੈ ਤਾਂ ਪੇਸ਼ੈਂਟ ਘਬਰਾ ਜਾਂਦਾ ਵੀ ਇੱਕ ਸੌ ਸੱਤਰ, ਰਿਪੋਰਟ 'ਚ ਤਾਂ ਇੱਕ ਸੌ ਵੀਹ ਹੋਣੀ ਚਾਹੀਦੀ ਸੀ, ਪਰ ਮੇਰੀ ਇੱਕ ਸੌ ਸੱਤਰ, ਇਹਦਾ ਮਤਲਬ ਮੇਰੀ ਸ਼ੂਗਰ ਵੱਧ ਗਈ ਹੈ। ਪਰ ਪਹਿਲੀ ਰਿਪੋਰਟ ਕੀ ਕਹਿ ਰਹੀ ਸੀ? ਉਹ ਇਹ ਕਹਿ ਰਹੀ ਸੀ ਕਿ ਇੱਕ ਸੌ ਸੱਤਰ ਵੀ ਹੈ ਤਾਂ ਤੁਹਾਡੀ ਦੋ ਸੌ ਤੱਕ ਸ਼ੂਗਰ ਜਿਹੜੀ ਉਹ ਬੈਲੈਂਸ ਹੈ, ਬੈਲੈਂਸ ਹੈ। ਤਾਂ ਉਹ ਇੱਕ ਉਹ ਜਦੋਂ ਪੇਸ਼ੈਂਟ ਇਸ ਚੀਜ਼ ਨੂੰ ਲੈ ਕੇ ਡਰ ਜਾਂਦਾ ਤਾਂ ਉਹ ਫਿਰ ਗੋਲੀ ਵੱਲ ਨੂੰ ਤੁਰ ਪੈਂਦਾ।
ਕਰੇਲੇ ਦਾ ਜੂਸ ਪੀ ਪੀ ਕੇ, ਕਰੇਲੇ ਖਾ ਖਾ ਕੇ ਅਸੀਂ ਤੇ ਮਤਲਬ ਇਹ ਹੈ ਕਿ ਕਰੇਲੇ ਵਰਗੇ ਕੌੜੇ ਹੋ ਗਏ ਹਾਂ, ਪਰ ਸ਼ੂਗਰ ਨਹੀਂ ਸਾਡੀ ਘਟੀ।
ਕਿ ਜਿਹੜੀ ਸ਼ੂਗਰ ਹੈ ਇਲੈਕਟ੍ਰੋਹੋਮਿਓਪੈਥੀ ਦੇ ਨਾਲ ਤੀਹ ਤੋਂ ਪੰਤਾਲੀ ਦਿਨ ਦੇ ਵਿੱਚ ਰਿਕਵਰੀ ਲੈ ਲੈਂਦੀ ਹੈ, ਪਰ ਫਰੂਕੀ ਸਾਹਿਬ ਪੇਸ਼ੈਂਟ ਦੇ ਰਿਵਿਊ ਆ ਰਹੇ ਨੇ ਪੰਦਰਾਂ ਦਿਨ ਦੇ ਵਿੱਚ ਸ਼ੂਗਰ ਜਿਹੜੀ ਉਹ ਰਿਕਵਰੀ ਲੈ ਰਹੀ ਹੈ।
ਇਹ ਛੋਟਾ ਜਿਹਾ ਕਰੇਲਾ ਸਰੀਰ 'ਚ ਲਗਾ ਦਿੰਦਾ ਤੰਦਰੁਸਤੀ ਵਾਲਾ ਮੇਲਾ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਇੱਕ ਵਾਰ ਮੁੜ ਤੋਂ haqeeqat TV Punjabi ਦਾ ਕਾਫਲਾ ਜਿਹੜਾ ਪਹੁੰਚਿਆ ਨਿਊ amritsar, ਜਿੱਥੇ ਡਾਕਟਰ ਗੁਰਿੰਦਰ ਸਿੰਘ ਰਾਏ ਰਾਏ ਇਲੈਕਟ੍ਰੋ ਹੋਮਿਓਪੈਥੀ ਸੈਂਟਰ ਦੇ ਵਿੱਚ ਆਪਣੇ ਨੁਸਖੇ ਫਾਰਮੂਲੇ ਨਾਲ ਲੋਕਾਂ ਨੂੰ ਫਾਇਦਾ ਦੇ ਰਹੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਸਾਰੇ ਵੇਖ ਰਹੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਹਕੀਕਤ ਟੀਵੀ ਦਾ ਇੱਥੇ ਪਹੁੰਚਣ ਦੇ ਬਹੁਤ ਬਹੁਤ ਜੀ ਆਇਆਂ ਨੂੰ।
ਅੱਛਾ ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੇ ਇਹ ਛੋਟੇ ਛੋਟੇ ਕਰੇਲੇ ਨੇ ਸਰੀਰ 'ਚ ਤੰਦਰੁਸਤੀ ਦੇ ਮੇਲੇ ਲਾ ਸਕਦੇ ਨੇ?
ਬਿਲਕੁਲ ਲਾ ਸਕਦੇ ਆ ਜੀ, ਲਾ ਸਕਦੇ ਆ, ਕਿਉਂਕਿ ਇਹਦੇ ਵਿੱਚ ਇਸ ਤਰ੍ਹਾਂ ਦੀ ਗੁਣ ਨੇ, ਇਸ ਤਰ੍ਹਾਂ ਦੇ ਤੱਤ ਨੇ ਜਿਹੜੇ ਸਾਡੇ ਸਰੀਰ ਦੇ ਵਿੱਚ ਕਈ ਤਰ੍ਹਾਂ ਦੇ ਰੋਗਾਂ ਨੂੰ ਠੀਕ ਕਰਨ ਦਾ ਦਮ ਰੱਖਦੇ ਨੇ ਜੀ।
ਠੀਕ ਹੈ। ਅੱਛਾ, ਤੇ ਇਹ ਜਿਹੜਾ ਕਰੇਲਾ ਹੈ, ਖਾਸ ਕਰਕੇ ਤੁਸੀਂ ਅੱਜ ਦੇਖੋ ਇੱਥੇ ਡਾਕਟਰ ਸਾਹਿਬ ਨੇ ਇੱਥੇ ਮੇਥੀ ਦਾਣਾ ਰੱਖਿਆ ਹੈ, ਹਲਦੀ ਰੱਖੀ ਹੈ ਔਰ ਛੋਟੇ ਕਰੇਲੇ ਰੱਖੇ ਨੇ। ਸਮਝਾਂਗੇ ਕਿ ਇਸ ਇਹ ਜਿਹੜਾ ਨੁਸਖਾ ਫਾਰਮੂਲਾ ਅਸੀਂ ਅੱਜ ਦੇਣ ਜਾ ਰਹੇ ਹਾਂ, ਕਿਹੜੇ ਰੋਗ ਦੇ ਵਿੱਚ ਸਭ ਤੋਂ ਬਿਹਤਰੀਨ ਨਤੀਜੇ, ਰਿਜ਼ਲਟ ਤੁਸੀਂ ਲਏ ਹੋਏ ਨੇ?
ਸਰ, ਬਹੁਤ ਹੀ ਅਲਟੀਮੇਟ ਤਿੰਨੋਂ ਦੇ ਰਿਜ਼ਲਟ ਨੇ, ਜਿਵੇਂ ਤਿੰਨ ਦੇ ਵਿੱਚ ਆਪਾਂ ਰੱਖੇ ਹੋਇਆ, ਜਿਹਦੇ ਵਿੱਚ ਕਰੇਲਾ ਆ ਗਿਆ, ਹਲਦੀ ਆ ਗਈ ਔਰ ਮੇਥੀ ਦਾਣਾ ਆ ਗਿਆ। ਹੁਣ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਮੇਥੀ ਦਾਣਾ ਹੈ, ਇਹ ਸਾਡੇ ਬਲੱਡ ਦੇ ਪਿਉਰੀਫਾਈ ਵਾਸਤੇ ਔਰ ਹੋਰ ਕਈ ਸਮੱਸਿਆਵਾਂ ਨੂੰ ਠੀਕ ਕਰਨ ਵਾਸਤੇ ਬਹੁਤ ਲਾਹੇਵੰਦ ਇਹ ਸਾਬਤ ਹੁੰਦਾ। ਔਰ ਦੂਸਰੇ ਨੰਬਰ 'ਤੇ ਜਿਹੜੀ ਸਾਡੀ ਹਲਦੀ ਹੈ, ਇਹਦੇ ਬਾਰੇ ਵੀ ਬਖੂਬੀ ਲੋਕ ਜਾਣਦੇ ਨੇ ਕਿ ਇਹ ਸਾਡੇ ਹੱਡੀ ਵਾਸਤੇ, ਸਾਡੇ ਕੈਂਸਰ ਸੈੱਲ ਨੂੰ ਖਤਮ ਕਰਨ ਵਾਸਤੇ ਵੀ ਹਲਦੀ ਜਿਹੜੀ ਉਹ ਕਿੰਨਾ ਕਾਰਗਰ ਸਾਬਤ ਹੁੰਦੀ ਹੈ। ਔਰ ਕਰੇਲੇ, ਇਹਦੇ ਅੰਦਰ ਜਿਹੜੀ ਕੌੜ ਹੈ ਜਾਂ ਇਹਦੇ ਅੰਦਰ ਜਿਹੜੀ ਕੜੱਤਣ ਹੈ, ਉਹ ਸਾਡੇ ਸਰੀਰ ਦੇ ਅੰਦਰ ਸ਼ੂਗਰ ਵਰਗੇ ਕਈ ਭਿਆਨਕ ਰੋਗਾਂ ਨੂੰ ਠੀਕ ਕਰਨ ਦਾ ਦਮ ਰੱਖਦਾ। ਮਤਲਬ ਇਹਦੇ ਨਾਲ ਜੇ ਇਹਨੂੰ ਅਲੱਗ-ਅਲੱਗ ਤੋਂ ਵੀ ਵਰਤਦੇ ਹਾਂ, ਫਿਰ ਵੀ ਇਹ ਬਾਡੀ ਨੂੰ ਫਾਇਦਾ ਦਿੰਦਾ। ਜੇ ਇਹਨਾਂ ਨੂੰ ਇਕੱਠਾ ਇੱਕ ਫਾਰਮੂਲੇਸ਼ਨ 'ਚ ਵਰਤਦੇ ਹਾਂ, ਤਾਂ ਸ਼ੂਗਰ ਵਾਸਤੇ ਇੱਕ ਬਾ ਕਮਾਲ ਜਿਹੜਾ ਉਹ ਫਾਇਦਾ ਦੇਣ ਵਾਲਾ ਨੁਸਖਾ ਬਣ ਜਾਏਗਾ।
ਮਤਲਬ ਤੁਸੀਂ ਕਹਿ ਰਹੇ ਹੋ ਕਿ ਜਿਹੜੀ ਵਧੀ ਹੋਈ ਸ਼ੂਗਰ ਹੈਗੀ ਉਹ ਰਿਵਰਸਲ ਹੋ ਜਾਏਗੀ?
ਰਿਵਰਸਲ ਹੋ ਸਕਦੀ ਹੈ, ਬੈਲੈਂਸ ਹੋ ਸਕਦੀ ਹੈ।
ਅੱਛਾ, ਕਿਹੜੇ ਮਤਲਬ ਕਿੰਨੇ ਕੁ ਵਧੀ ਸ਼ੂਗਰ ਨੂੰ ਜਿਹੜਾ ਇਹ ਛੋਟਾ ਕਰੇਲਾ ਹੈ ਬੈਲੈਂਸ 'ਚ ਲਿਆਏਗਾ, ਰਿਵਰਸਲ ਲਿਆਏਗਾ?
ਸਰ, ਚਾਰ ਸੌ ਤੋਂ ਪਲੱਸ ਵੀ ਜਿਨ੍ਹਾਂ ਦੀ ਸ਼ੂਗਰ ਵੱਧ ਚੁੱਕੀ ਹੈ, ਅਗਰ ਉਹ ਇਸ ਫਾਰਮੂਲੇ ਨੂੰ ਇਸਤੇਮਾਲ ਕਰਦੇ ਨੇ ਤਾਂ ਉਹਨਾਂ ਦੀ ਸ਼ੂਗਰ ਦੋ ਸੌ ਤੋਂ ਨੀਚੇ ਆਣ ਕੇ ਡੇਢ ਸੌ, ਇੱਕ ਸੌ ਵੀਹ ਤੱਕ ਜਿਹੜਾ ਬੈਲੈਂਸ ਉਹਦਾ ਆ ਸਕਦਾ ਹੈ।
ਅੱਛਾ ਡਾਕਟਰ ਸਾਹਿਬ, ਅੱਜ ਕੱਲ੍ਹ ਜਿਹੜੀ ਸ਼ੂਗਰ ਹੈਗੀ ਹੈ, ਤੁਹਾਡੇ ਕੋਲ ਜਿਹੜੇ ਪੇਸ਼ੈਂਟ ਆਉਂਦੇ ਨੇ, ਕਿੱਦਾਂ ਦੀ ਸ਼ੂਗਰ ਲੈ ਕੇ ਆਉਂਦੇ ਨੇ?
ਸਰ, ਸ਼ੂਗਰ ਅਸਲ ਦੇ ਵਿੱਚ ਜਿਹੜੇ ਪੇਸ਼ੈਂਟ ਸਾਡੇ ਕੋਲ ਆ ਰਹੇ ਨੇ ਨਾ, ਸ਼ੂਗਰ ਉਹਨਾਂ ਨੂੰ, ਕਿਉਂਕਿ ਜਦੋਂ ਕਾਉਂਸਲਿੰਗ ਕਰਦੇ ਆ ਤਾਂ ਪਤਾ ਲੱਗਦਾ ਕਿ ਸ਼ੂਗਰ ਤਾਂ ਬਾਅਦ ਸੀ, ਸਭ ਤੋਂ ਪਹਿਲਾਂ ਉਹ ਸਟ੍ਰੈਸ ਦੇ ਪੇਸ਼ੈਂਟ ਸੀਗੇ, ਚਿੰਤਾ ਦੇ ਪੇਸ਼ੈਂਟ ਸੀਗੇ, ਲੰਬਾ ਟਾਈਮ ਚਿੰਤਾ 'ਚ ਰਹੇ, ਔਰ ਜਿਨ੍ਹਾਂ ਨੂੰ ਸ਼ੂਗਰ ਨਹੀਂ ਵੀ ਸੀ, ਉਸ ਚਿੰਤਾ ਦੀ ਵਜ੍ਹਾ ਕਰਕੇ ਸ਼ੂਗਰ ਬਣ ਗਈ।
ਅੱਛਾ,
ਹਾਂ, ਜਾਂ ਜਿਨ੍ਹਾਂ ਦਾ ਸ਼ੂਗਰ ਲੈਵਲ ਥੋੜ੍ਹਾ ਜਿਹਾ ਅਪ ਹੋਇਆ, ਉਹਨਾਂ ਨੂੰ ਕਿਸੇ ਨੇ ਸਲਾਹ ਦੇ ਦਿੱਤੀ, ਕਿਸੇ ਆਂਢੀ ਗੁਆਂਢੀ ਨੇ ਸਲਾਹ ਦੇ ਦਿੱਤੀ ਜਾਂ ਕਿਸੇ ਰਿਸ਼ਤੇਦਾਰ ਨੇ ਸਲਾਹ ਦੇ ਦਿੱਤੀ ਵੀ ਜੇ ਅਗਰ ਤੇਰੀ ਸ਼ੂਗਰ ਵੱਧ ਰਹੀ ਹੈ ਤੇ ਤੂੰ ਇਹਦੇ ਲਈ ਟੈਬਲੇਟ ਲੈਣੀ ਸ਼ੁਰੂ ਕਰ ਦੇ। ਹਾਲਾਂਕਿ ਉਸ ਟਾਈਮ ਤੇ ਉਹਨੂੰ ਜ਼ਰੂਰਤ ਨਹੀਂ ਸੀ, ਪਰ ਜਿਵੇਂ ਉਹਨੇ ਟੈਬਲੇਟ ਲੈਣੀ ਸ਼ੁਰੂ ਕੀਤੀ, ਉਹਦੇ ਸ਼ੂਗਰ ਦਾ ਬੈਲੈਂਸ ਜਿਹੜਾ ਇੱਕ ਸੌ ਵੀਹ ਤੋਂ ਡੇਢ ਸੌ ਤੱਕ ਗਿਆ ਸੀਗਾ, ਇੱਕ ਸੌ ਸੱਤਰ ਤੱਕ ਗਿਆ ਸੀ, ਜਿਹਨੂੰ ਕਿ ਅਸੀਂ ਨਾਰਮਲ ਮੰਨਦੇ ਹਾਂ। ਜੇ ਦੋ ਸੌ ਤੱਕ ਵੀ ਜਾ ਰਿਹਾ ਤਾਂ ਉਹਨੂੰ ਨਾਰਮਲ ਮੰਨਿਆ ਜਾਂਦਾ। ਪਰ ਜਿਵੇਂ ਹੀ ਉਹ ਇੱਕ ਸੌ ਸੱਠ ਤੱਕ ਗਈ ਹੈ, ਇੱਕ ਸੌ ਸੱਤਰ ਤੱਕ ਗਈ ਹੈ, ਨਾਲ ਦੇ ਨਾਲ ਹੀ ਸਾਡੇ ਘਰ ਦੇ ਮੈਂਬਰ ਨੇ ਜਾਂ ਕਿਸੇ ਬਾਹਰਲੇ ਨੇ ਸਾਨੂੰ ਸਲਾਹ ਦਿੱਤੀ ਵੀ ਗੋਲੀ ਖਾ ਲਾ, ਨਹੀਂ ਤਾਂ ਇਹ ਸ਼ੂਗਰ ਵਿਗੜ ਜਾਣੀ। ਉਸ ਤੋਂ ਬਾਅਦ ਜਦੋਂ ਗੋਲੀ ਸਰੀਰ 'ਚ ਜਾਂਦੀ ਹੈ ਸਰ, ਉਹੀ ਗੋਲੀ ਜਿਹੜੀ ਆ ਉਹ ਸਾਡੇ ਸਰੀਰ ਦੇ ਵਿੱਚ ਇਸੇ ਸ਼ੂਗਰ ਨੂੰ ਵਧਾਉਣ ਦਾ ਕਾਰਨ ਬਣ ਜਾਂਦੀ ਹੈ, ਕਿਉਂਕਿ ਪੇਸ਼ੈਂਟ ਪਹਿਲੇ ਬਿਲਕੁਲ ਸਰ, ਜਿਵੇਂ ਜਿਵੇਂ ਗੋਲੀ ਲੈ ਗੋਲੀ ਤਾਂ ਅਸੀਂ ਲੈ ਰਹੇ ਹਾਂ ਬੈਲੈਂਸ ਵਾਸਤੇ, ਪਰ ਉਹ ਉਹਦਾ ਇੱਕ ਲੈਵਲ ਹੈ, ਉਹਦਾ ਇੱਕ ਟਾਈਮ ਹੈ, ਕਿੰਨੇ ਟਾਈਮ ਤੱਕ ਉਹਨੇ ਬੈਲੈਂਸ ਕਰਨਾ।
ਨਹੀਂ, ਗੋਲੀ ਸ਼ੂਗਰ ਵਧਾਉਣ ਦਾ ਕਾਰਨ?
ਬਟ ਜੇ ਉਹ ਲਗਾਤਾਰ ਉਹ ਚੀਜ਼ ਸਰੀਰ ਨੂੰ ਦੇ ਰਹੇ ਹਾਂ ਤਾਂ ਉਹ ਇੱਕ ਉਹਦਾ ਇੱਕ ਜਿਹੜਾ ਅਸਰ ਹੈ ਉਹ ਘਟਾਉਣਾ ਸ਼ੁਰੂ ਕਰ ਜੇਗੀ ਔਰ ਸਾਡੀ ਗੋਲੀ ਵੀ ਵਧੇਗੀ ਤੇ ਸ਼ੂਗਰ ਵੀ ਵਧੇਗੀ। ਨਹੀਂ ਤਾਂ ਇਹਦਾ ਸਵਾਲ ਦਰਸ਼ਕ ਬੜੇ ਅੱਛੇ ਢੰਗ ਨਾਲ ਦੇ ਸਕਦੇ ਨੇ ਕਿ ਜਿਹੜੇ ਦਰਸ਼ਕ ਗੋਲੀ ਖਾ ਰਹੇ ਨੇ, ਸ਼ੂਗਰ ਦੀ ਗੋਲੀ ਬੜੇ ਲੰਬੇ ਟਾਈਮ ਤੋਂ ਖਾ ਰਹੇ ਨੇ, ਕੀ ਉਸ ਗੋਲੀ ਨੂੰ ਲੈਣ ਤੋਂ ਬਾਅਦ ਸ਼ੂਗਰ ਅੱਜ ਨਾਰਮਲ ਹੈ?
ਨਹੀਂ ਸਰ,
ਸ਼ੂਗਰ ਤਾਂ ਫਿਰ ਜੇ ਗੋਲੀ ਨਾ ਲਈ ਤਾਂ ਫਿਰ ਵੱਧ ਜਾਂਦੀ ਹੈ ਜੀ।
ਫਿਰ ਵੱਧ ਜਾਂਦੀ, ਬਟ ਉਹ ਸਿਰਫ ਤੇ ਸਿਰਫ ਇੱਕ ਮੌਕੇ ਤੇ ਬੈਲੈਂਸ ਕਰ ਰਹੀ ਹੈ ਸਰੀਰ ਦੇ ਵਿੱਚ, ਤਾਂ ਆਪਾਂ ਬੈਲੈਂਸ ਨਹੀਂ ਕਰਨਾ, ਇਹਨੂੰ ਕਿਉਰ ਕਰਨਾ।
ਠੀਕ ਹੈ
ਤਾਂ ਅੱਜ ਦਾ ਜਿਹੜਾ ਆਪਣਾ ਫਾਰਮੂਲਾ ਰਹੇਗਾ, ਇਹ ਸ਼ੂਗਰ ਨੂੰ ਕਿਉਰ ਕਰੇਗਾ ਔਰ ਸ਼ੂਗਰ ਨੂੰ ਬੈਲੈਂਸ ਕਰੇਗਾ, ਜੋ ਨੈਚੁਰਲੀ ਸ਼ੂਗਰ ਬਾਡੀ 'ਚ ਚਾਹੀਦੀ ਹੈ ਉਹਦੇ ਵਾਸਤੇ।
ਜੀ। ਜੀ ਜੀ। ਅੱਛਾ, ਤੇ ਇੱਕ ਹੋਰ ਬੜਾ ਅਹਿਮ ਮਾਮਲਾ ਹੈਗਾ, ਜਦੋਂ ਜੀ ਬੰਦੇ ਦੀ ਸ਼ੂਗਰ ਹੋ ਜਾਂਦੀ ਹੈ, ਬੰਦੇ ਨੂੰ ਸ਼ੂਗਰ ਹੋ ਜਾਂਦੀ ਹੈ, ਉਹ ਕਹਿੰਦਾ ਵੀ ਮੈਂ ਤਾਂ ਜ਼ਿੰਦਗੀ ਦੇ ਵਿੱਚ ਅੱਜ ਤੱਕ ਇਹ ਸੋਚੀ ਨਹੀਂ ਸੀ ਮੈਨੂੰ ਸ਼ੂਗਰ ਹੋ ਕੇ ਮੇਰੀਆਂ ਹੋਰ ਅਲਾਮਤਾਂ ਵੀ ਲੱਗ ਜਾਣਗੀਆਂ। ਪਰ ਆਯੁਰਵੇਦ ਕਹਿੰਦਾ ਵੀ ਜਦੋਂ ਵੀ ਅਸੀਂ ਕਿਸੇ ਚੀਜ਼ ਨੂੰ ਸਪਰੈਸ ਕਰਨ ਦੀ ਕੋਸ਼ਿਸ਼ ਕੀਤੀ ਹੈ ਤਾਂ ਉਹਦੇ ਨਾਲ ਹੋਰ ਅਲਾਮਤਾਂ ਵੀ ਆ ਜਾਂਦੀਆਂ ਨੇ। ਸ਼ੂਗਰ ਦੀ ਗੋਲੀ ਖਾਣ ਨਾਲ ਤੁਹਾਨੂੰ ਲੱਗਦਾ ਹੈ ਕਿ ਕੋਈ ਅਲਾਮਤਾਂ ਸਰੀਰ ਦੇ ਵਿੱਚ ਕੋਈ ਹੋਰ ਬਿਮਾਰੀਆਂ ਆ ਸਕਦੀਆਂ ਨੇ?
ਬਿਲਕੁਲ ਜੀ, ਇਹ ਦਰਸ਼ਕ ਸਾਡੇ ਬੜੇ ਅੱਛੇ ਤਰੀਕੇ ਨਾਲ ਦੱਸ ਸਕਦੇ ਨੇ ਕਿ ਜਦੋਂ ਅਸੀਂ ਇੱਕ ਗੋਲੀ ਖਾਣੀ ਸ਼ੁਰੂ ਕੀਤੀ ਸੀ, ਉਹ ਕੋਈ ਵੀ ਗੋਲੀ ਸੀਗੀ, ਹਾਂ ਗੋਲੀਆਂ ਜਿੰਨੀਆਂ ਵੀ ਨੇ ਇਹ ਸਾਰੀਆਂ ਐਮਰਜੈਂਸੀ ਹਾਲਾਤ ਵਾਸਤੇ ਨੇ, ਬਟ ਜੇ ਉਹ ਬਾਡੀ ਨੂੰ ਅਸੀਂ ਲਗਾ ਚੁੱਕੇ ਹਾਂ ਤਾਂ it means ਕਿ ਉਹ ਇੱਕ ਸਰੀਰ ਦੇ ਵਿੱਚ ਸਿਰਫ ਤੇ ਸਿਰਫ ਅਸੀਂ ਉਹਦੀ ਪੂਰਤੀ ਕਰ ਰਹੇ ਹਾਂ, ਇੱਕ ਖੁਰਾਕ ਦੀ ਪੂਰਤੀ ਕਰ ਰਹੇ ਹਾਂ, ਰੋਗ ਨੂੰ ਠੀਕ ਨਹੀਂ ਕਰ ਰਹੇ। ਸਾ ਗੋਲੀ ਦੀ ਗੱਲ ਕਰ ਰਹੇ ਹਾਂ ਕਿ ਜੇ ਇੱਕ ਗੋਲੀ ਸਰੀਰ 'ਚ ਜਾ ਰਹੀ ਹੈ, ਉਹ ਸਾਡੇ ਤਿੰਨ ਤੋਂ ਚਾਰ ਔਰਗਨ ਨੂੰ ਜਿਹੜਾ ਉਹ ਡਿਸਟਰਬ ਕਰੇਗੀ, ਜਿਹਦੇ ਵਿੱਚ ਸ਼ੂਗਰ ਦੀ ਗੋਲੀ ਤੋਂ ਬਾਅਦ ਸਾਨੂੰ ਬੀਪੀ ਦੀ ਗੋਲੀ ਵੀ ਲੈਣੀ ਪੈਂਦੀ ਹੈ, ਬੀਪੀ ਦੀ ਗੋਲੀ ਤੋਂ ਬਾਅਦ ਸਾਨੂੰ ਐਸਿਡ ਦਾ ਕੈਪਸੂਲ ਵੀ ਲੈਣਾ ਪੈਂਦਾ ਹੈ, ਐਸਿਡ ਦੇ ਕੈਪਸੂਲ ਤੋਂ ਬਾਅਦ ਸਾਨੂੰ ਮਾਈਗ੍ਰੇਨ ਦੀਆਂ ਦਵਾਈਆਂ ਵੀ ਲੈਣੀਆਂ ਪੈਂਦੀਆਂ ਨੇ, ਸਰਵਾਈਕਲ ਦੀਆਂ ਦਵਾਈਆਂ ਲੈ- ਮਤਲਬ ਇੱਕ ਤੋਂ ਸ਼ੁਰੂਆਤ ਕਰਕੇ ਅਸੀਂ ਤਿੰਨ ਚਾਰ ਗੋਲੀਆਂ ਤੱਕ ਜਾਂ ਤਾਂ ਅਸੀਂ ਜਾ ਚੁੱਕੇ ਹਾਂ ਜਾਂ ਆਉਣ ਵਾਲੇ ਸਮੇਂ 'ਚ ਜਾ ਜਾ ਰਹੇ ਹਾਂ ਜਾਂ ਜਾਣ ਵਾਲੇ ਹਾਂ।
ਜੀ
ਸੋ ਇਹ ਚੀਜ਼ ਹੋ ਰਹੀ ਹੈ। ਇੱਕ ਗੋਲੀ ਜਿਹੜੀ ਆ ਉਹ ਸਰੀਰ 'ਚ ਕਈ ਤਰ੍ਹਾਂ ਦੀਆਂ ਅਲਾਮਤਾਂ ਪੈਦਾ ਕਰ ਸਕਦੀ ਹੈ।
ਜੀ ਜੀ। ਅੱਛਾ, ਤੇ ਫਿਰ ਜਿਹੜੇ ਸ਼ੂਗਰ ਦੇ ਰੋਗੀ ਹੈਗੇ ਨੇ, ਆਯੁਰਵੇਦ ਉਹਦੇ ਬਾਬਤ ਕੀ ਕਹਿੰਦਾ ਹੈ? ਕਾਰਨ ਅਸਲ ਤੁਸੀਂ ਕਹਿ ਰਹੇ ਹੋ ਵੀ ਪਹਿਲਾਂ ਸਟ੍ਰੈਸ ਦਾ ਮਰੀਜ਼ ਹੁੰਦਾ, ਫਿਰ ਉਸ ਤੋਂ ਬਾਅਦ ਸ਼ੂਗਰ ਦਾ ਰੋਗੀ ਬਣਦਾ ਜਾਂ ਸਾਡੀ ਭੈਣ ਕੋਈ ਬਣਦੀ ਹੈ। ਪਰ ਬਹੁਤ ਸਾਰੀਆਂ ਦਿੱਕਤਾਂ ਇੱਦਾਂ ਦੇ ਵੀ ਨੇ ਜਿਹੜੇ ਕਹਿੰਦੇ ਜੀ ਪਹਿਲਾਂ ਸ਼ੂਗਰ ਸਾਨੂੰ ਹੋਈ ਤੇ ਸ਼ੂਗਰ ਹੋਣ ਤੋਂ ਬਾਅਦ ਸਾਡੇ ਹਾਰਟ 'ਚ ਵੀ ਪ੍ਰੋਬਲਮ ਆ ਗਈ, ਸਾਡੀ ਕਿਡਨੀ 'ਚ ਵੀ ਪ੍ਰੋਬਲਮ ਆ ਗਈ। ਇਹ ਫਿਰ ਗੋਲੀ ਕਰਕੇ ਹੀ ਹੁੰਦਾ?
ਬਿਲਕੁਲ ਜੀ, ਗੋਲੀ ਕਰਕੇ ਹੁੰਦਾ ਹੈ। ਇੱਕ ਸ਼ੂਗਰ ਦਾ ਸਾਡੀ ਬਾਡੀ 'ਚ ਫਰੂਕੀ ਸਾਹਿਬ ਇੱਕ ਬੈਲੈਂਸ ਹੈ ਜੋ ਕੁਦਰਤ ਨੇ ਦਿੱਤਾ ਹੋਇਆ, ਅਗਰ ਉਹ ਬੈਲੈਂਸ ਵਿਗੜੇਗਾ ਤਾਂ ਉਹਦਾ ਸਾਰੀ ਬਾਡੀ ਦੇ ਉੱਪਰ ਅਸਰ ਆਏਗਾ, ਕਿਉਂਕਿ ਸ਼ੂਗਰ ਅਸਲ ਦੇ ਵਿੱਚ ਇੱਕ ਇੱਕ ਸ਼ੂਗਰ ਨਾਮ ਬੜਾ ਡਰਾਵਣਾ ਬਣ ਗਿਆ ਇਸ ਟਾਈਮ ਤੇ ਕਿ ਸ਼ੂਗਰ ਹੋ ਗਈ।
ਠੀਕ ਠੀਕ
ਅਸਲ 'ਚ ਸ਼ੂਗਰ ਕੋਈ ਰੋਗ ਨਹੀਂ ਹੁੰਦਾ, ਇੱਕ ਸਰੀਰ ਦਾ ਵਿਗੜਿਆ ਹੋਇਆ ਲੱਛਣ ਹੈ, ਕਿਉਂਕਿ ਇਨਸੂਲਿਨ ਜਿੰਨੀ ਵੀ ਬਾਡੀ ਦੇ ਵਿੱਚ ਬਣਨੀ ਹੈ ਉਹ ਬਣ ਨਹੀਂ ਰਹੀ। ਜਦੋਂ ਇਨਸੂਲਿਨ ਪ੍ਰੋਪਰ ਬਣੇਗੀ ਪੈਨਕ੍ਰੀਅਸ ਤੋਂ ਤਾਂ ਹੀ ਸਾਡੀ ਸ਼ੂਗਰ ਨੇ ਜਿੰਨੀ ਵੀ ਬਾਡੀ 'ਚ ਅਸੀਂ ਉਹ ਫੂਡ ਦੇ ਰੂਪ 'ਚ ਲੈ ਰਹੇ ਹਾਂ ਤਾਂ ਉਹਨੇ ਪਚਣਾ ਹੈ, ਬਾਡੀ ਦੇ ਵਿੱਚ ਡਾਈਜੈਸਟ ਹੋਣਾ। ਬਟ ਜਦੋਂ ਇਨਸੂਲਿਨ ਪ੍ਰੋਪਰ ਪੈਨਕ੍ਰੀਅਸ ਨਹੀਂ ਬਣਾ ਰਹੀ ਤਾਂ ਉਹ ਸਾਡੀ ਖਾਧੀ ਗਈ ਸ਼ੂਗਰ ਜਿਹੜੀ ਉਹ ਪ੍ਰੋਪਰ ਪਚ ਨਹੀਂ ਰਹੀ, ਜਿਹਦਾ ਕਰਕੇ ਉਹ ਬਲੱਡ ਦੇ ਵਿੱਚ ਮਿਕਸ ਹੋ ਕੇ ਫਿਰ ਉਹ ਨਜ਼ਰ ਆਉਂਦੀ ਹੈ। ਉਹ ਉਹਦੇ ਲਈ ਫਿਰ ਲੱਤਾਂ ਦਰਦ ਕਰਦੀਆਂ ਨੇ ਜਾਂ ਤਲਖੀ ਮਹਿਸੂਸ ਹੁੰਦੀ ਹੈ, ਉਹ ਕਿਸੇ ਦੇ ਪਸੀਨਾ ਜ਼ਿਆਦਾ ਆਉਂਦਾ, ਕਿਸੇ ਨੂੰ ਘਬਰਾਹਟ ਹੁੰਦੀ ਹੈ, ਇਹ ਸਿੰਪਟਮ ਆਉਣੇ ਸ਼ੁਰੂ ਕਰ ਜਾਂਦੇ ਨੇ। ਬਟ ਉੱਥੇ ਉੱਥੇ ਕੀ ਮੰਨਿਆ ਜਾਂਦਾ ਹੈ ਕਿ ਹੁਣ ਇਸ ਟਾਈਮ ਤੇ ਇਹਦੀ ਬਾਡੀ ਦੇ ਵਿੱਚ ਜਿਹੜਾ ਇਹਦੇ ਖਾਣੇ ਨੂੰ ਪਚਣ ਵਾਸਤੇ ਇਨਸੂਲਿਨ ਬਣਨਾ ਸੀਗਾ ਉਹ ਪ੍ਰੋਪਰ ਪੈਨਕ੍ਰੀਆ ਨੇ ਨਹੀਂ ਬਣਾਇਆ ਨਹੀਂ ਬਣਾਇਆ ਹੁਣ ਜਦੋਂ ਉਹ ਨਹੀਂ ਬਣਾਏਗੀ ਤਾਂ ਉਹਦੇ ਉਹਨੂੰ ਬਣਾਉਣ ਵਾਸਤੇ ਫਿਰ ਆਪਾਂ ਇੱਕ ਜਿਹੜਾ ਟੈਂਪਰੇਰੀ ਜਿਹੜਾ ਆਪਾਂ ਟੂਲ ਇਸਤੇਮਾਲ ਕਰਦੇ ਹਾਂ ਟੈਬਲੇਟ ਵਾਲਾ, ਫਿਰ ਉਹਨੂੰ ਟੈਬਲੇਟ ਨੂੰ ਲੈਂਦੇ ਹਾਂ ਤਾਂ ਟੈਬਲੇਟ ਜਿਹੜੀ ਆ ਉਹ ਮੌਕੇ ਤੇ ਜਿਹੜਾ ਉਹ ਸ਼ੂਗਰ ਨੂੰ ਡਾਈਜੈਸਟ ਕਰਦੀ ਹੈ ਤਾਂ ਉਹ ਅਸੀਂ ਨਾਰਮਲ ਫੀਲ ਕਰਦੇ ਹਾਂ।
ਪਰ ਸ਼ੂਗਰ ਠੀਕ ਤਾਂ ਨਹੀਂ ਹੋਈ, ਬਟ ਸਿਰਫ ਤੇ ਸਿਰਫ ਉਹਨੇ ਬੈਲੈਂਸ ਕੀਤਾ।
ਠੀਕ,
ਆਪਾਂ ਇਹ ਕਹਿ ਰਹੇ ਹਾਂ, ayurveda ਇਹ ਕਹਿੰਦਾ ਹੈ ਕਿ ਅਸੀਂ ਉਸ ਉਸ ਚੀਜ਼ ਨੂੰ ਪਰਮਾਨੈਂਟਲੀ ਬੈਲੈਂਸ ਕਰਨਾ ਹੈ, ਪਰਮਾਨੈਂਟਲੀ ਬੈਲੈਂਸ ਕਰ ਸਕਦੇ ਹਾਂ, ਪਰ ਉਹਦੇ ਵਾਸਤੇ ਸਿਰਫ ਤੇ ਸਿਰਫ ਪੇਸ਼ੈਂਟ ਨੂੰ ਸਭ ਤੋਂ ਪਹਿਲਾਂ ਤਾਂ ਆਪਣੀ will power strong ਰੱਖਣੀ ਪਏਗੀ, ਆਪਣੇ ਜਿਹੜੇ ਵਿਚਾਰ ਨੇ ਉਹ ਪੋਜ਼ਿਟਿਵ ਰੱਖਣੇ ਪੈਣਗੇ, ਤਾਂ ਹੀ ਉਹ ਸ਼ੂਗਰ ਨੂੰ ਜਲਦੀ ਦੇਣੀ ਕੰਟਰੋਲ ਕਰ ਲੇਗਾ।
ਬੈਲੈਂਸ ਕਰ ਸਕਦੇ। ਠੀਕ ਹੈ
ਅਗਰ ਸ਼ੂਗਰ ਪੇਸ਼ੈਂਟ ਦੀ, ਫਰੂਕੀ ਸਾਹਿਬ ਇੱਕ ਚੀਜ਼ ਇੱਥੇ ਬੜੀ ਹੋਰ ਧਿਆਨ ਦੇਣ ਵਾਲੀ ਹੈ ਕਿ ਅੱਜ ਰਿਪੋਰਟਸ ਦੇ ਵਿੱਚ ਆਪਣੀ ਸ਼ੂਗਰ ਇਹ ਦੱਸਿਆ ਜਾ ਰਿਹਾ ਹੈ ਕਿ ਇੱਕ ਸੌ ਵੀਹ ਇੱਕ ਸੌ ਤੀਹ ਜਿਹੜੀ ਸ਼ੂਗਰ ਹੈ ਉਹ ਨਾਰਮਲ ਹੈ, ਬਟ ਜੇ ਤੁਸੀਂ ਪੁਰਾਣੀਆਂ ਰਿਪੋਰਟਾਂ ਚੱਕੋ, ਦੋ ਹਜ਼ਾਰ ਸੰਨ ਤੋਂ ਪਹਿਲਾਂ ਵਾਲੀਆਂ ਰਿਪੋਰਟਾਂ ਚੱਕੋ, ਉੱਥੇ ਫਰੂਕੀ ਸਾਹਿਬ ਜਿਹੜੀ ਸ਼ੂਗਰ ਦਾ ਬੈਲੈਂਸ ਸੀ ਨਾ, ਰਿਪੋਰਟ ਦੇ ਉੱਪਰ ਜਿਹੜਾ ਬੈਲੈਂਸ ਦਿੱਤਾ ਹੋਇਆ ਸੀ ਉਹ ਡੇਢ ਸੌ ਤੋਂ ਲੈ ਕੇ ਦੋ ਸੌ ਸੀ।
ਜੀ, ਠੀਕ ਹੈ,
ਮਤਲਬ ਕਹਿਣ ਦਾ ਕਿ ਅੱਜ ਜੇ ਸ਼ੂਗਰ ਸਾਡੀ ਇੱਕ ਸੌ ਸੱਤਰ ਚਲੇ ਗਈ ਹੈ, ਤਾਂ ਅਗਰ ਅਸੀਂ ਉਹਨੂੰ ਚੈੱਕ ਕਰ ਲਿਆ ਇੱਕ ਸੌ ਸੱਤਰ ਹੈ, ਤਾਂ ਪੇਸ਼ੈਂਟ ਘਬਰਾ ਜਾਂਦਾ ਵੀ ਇੱਕ ਸੌ ਸੱਤਰ, ਰਿਪੋਰਟ 'ਚ ਤਾਂ ਇੱਕ ਸੌ ਵੀਹ ਹੋਣੀ ਚਾਹੀਦੀ ਸੀ, ਪਰ ਮੇਰੀ ਇੱਕ ਸੌ ਸੱਤਰ, ਇਹਦਾ ਮਤਲਬ ਮੇਰੀ ਸ਼ੂਗਰ ਵੱਧ ਗਈ ਹੈ। ਪਰ ਪਹਿਲੀ ਰਿਪੋਰਟ ਕੀ ਕਹਿ ਰਹੀ ਸੀ? ਉਹ ਇਹ ਕਹਿ ਰਹੀ ਸੀ ਕਿ ਇੱਕ ਸੌ ਸੱਤਰ ਵੀ ਹੈ ਤਾਂ ਤੁਹਾਡੀ ਦੋ ਸੌ ਤੱਕ ਸ਼ੂਗਰ ਜਿਹੜੀ ਉਹ ਬੈਲੈਂਸ ਹੈ, ਬੈਲੈਂਸ ਹੈ। ਤਾਂ ਉਹ ਇੱਕ ਉਹ ਜਦੋਂ ਪੇਸ਼ੈਂਟ ਇਸ ਚੀਜ਼ ਨੂੰ ਲੈ ਕੇ ਡਰ ਜਾਂਦਾ ਤਾਂ ਉਹ ਫਿਰ ਗੋਲੀ ਵੱਲ ਨੂੰ ਤੁਰ ਪੈਂਦਾ, ਤਾਂ ਉਹਦੇ ਨਾਲ ਫਿਰ ਉਹਦੀਆਂ ਅਲਾਮਤਾਂ ਆਉਣ ਵਾਲੇ ਸਮੇਂ ਦੀਆਂ ਉਹ ਨਾਲ ਜੁੜ ਜਾਂਦੀਆਂ ਨੇ।
ਜੀ ਜੀ। ਅੱਛਾ, ਤੇ ਹੁਣ ਸਾਨੂੰ ਇਹ ਨੁਸਖਾ ਫਾਰਮੂਲਾ ਦੱਸ ਦਿਓ ਘਰ 'ਚ ਬੈਠ ਕੇ, ਜਿਸ ਦਾ ਅਸੀਂ ਨੁਸਖਾ ਫਾਰਮੂਲਾ ਅਪਣਾ ਕੇ ਆਪਣੀ ਸ਼ੂਗਰ ਨੂੰ ਅਸੀਂ ਕਹਿ ਲਈਏ ਕਿ ਰਿਵਰਸਲ ਕਰ ਸਕਦੇ ਹਾਂ, ਇਹਨੂੰ ਠੀਕ ਕਰ ਸਕਦੇ ਹਾਂ, ਕੰਟਰੋਲ ਕਰ ਸਕਦੇ ਹਾਂ।
ਫਰੂਕੀ ਸਾਹਿਬ, ਬੜਾ ਹੀ ਸਸਤੇ ਰੂਪ ਦੇ ਵਿੱਚ ਇਹ ਫਾਰਮੂਲਾ ਹੈ, ਜਿਹਦੇ ਵਿੱਚ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਕਿ ਇਹ ਕਰੇਲਾ ਹੈ, ਸੁੱਕਾ ਕਰੇਲਾ ਹੈ।
ਠੀਕ,
ਇਹ ਪੰਸਾਰੀ ਦੀ ਦੁਕਾਨ, ਜਾਂ ਤਾਂ ਆਪਾਂ ਘਰੇ ਵੀ ਸੁਕਾ ਸਕਦੇ ਹਾਂ, ਨਾਰਮਲ ਜਿਹੜੇ ਕਰੇਲੇ ਨੂੰ ਸੁਕਾ ਸਕਦੇ ਹਾਂ, ਛੋਟੇ ਕਰੇਲੇ ਆ ਤਾਂ ਇਹਨਾਂ ਨੂੰ ਸੁਕਾ ਸਕਦੇ ਹਾਂ, ਜਾਂ ਆਪਾਂ ਪੰਸਾਰੀ ਦੀ ਦੁਕਾਨ ਤੋਂ ਇਵੇਂ ਕਰੇਲੇ ਜਿਹੜੇ ਉਹ ਲਿਆ ਸਕਦੇ, ਬੜੇ ਈਜ਼ੀਲੀ ਆਪਾਂ ਨੂੰ ਉਹ ਦਸ ਵੀਹ ਰੁਪਏ ਦੇ ਮਿਲ ਜਾਣਗੇ।
ਛੋਟੇ ਕਰੇਲੇ, ਠੀਕ ਹੈ,
ਇਸੇ ਤਰ੍ਹਾਂ ਹੀ ਇਹ ਹਲਦੀ ਹੈ, ਤਾਂ ਇਸ ਹਲਦੀ ਨੂੰ ਜਿਹੜਾ ਹੈ ਉਹ ਆਪਾਂ ਇਸੇ ਤਰ੍ਹਾਂ ਪੰਸਾਰੀ ਦੀ ਦੁਕਾਨ ਤੋਂ ਲੈਣਾ ਜਾਂ ਆਪਣੇ ਘਰਾਂ 'ਚ ਵੀ ਹੋਏਗੀ। ਤੇ ਇਹ ਮੇਥੀ ਦਾਣਾ, ਸਿੰਪਲ ਤਿੰਨ ਚੀਜ਼ਾਂ ਨੇ। ਇਹਨਾਂ ਨੂੰ ਆਪਾਂ ਇਹਦੇ 'ਚੋਂ ਜਿਹੜਾ ਮੇਥੀ ਦਾਣਾ ਹੈ ਇਹਨੂੰ ਆਪਾਂ ਤਵੇ ਦੇ ਉੱਪਰ ਸਭ ਤੋਂ ਪਹਿਲਾਂ ਰੋਸਟ ਕਰਨਾ। ਜਿਵੇਂ ਇਹ ਥੋੜ੍ਹਾ ਜਿਹਾ ਲਾਲੀ ਲੈਣ ਲੱਗਿਆ ਤਾਂ ਇਹਨੂੰ ਇਸੇ ਤਰ੍ਹਾਂ ਦੇ ਮੇਥੀ ਦਾਣੇ ਨੂੰ ਆਪਾਂ ਜਿਹੜਾ ਹੈ ਗ੍ਰਾਈਂਡ ਕਰ ਲੈਣਾ, ਗ੍ਰਾਈਂਡ ਕਰਕੇ ਪਾਊਡਰ ਬਣਾ ਲੈਣਾ। ਇਸੇ ਤਰ੍ਹਾਂ ਹੀ ਹਲਦੀ ਨੂੰ ਆਪਾਂ ਜਿਹੜਾ ਗ੍ਰਾਈਂਡ ਕਰਕੇ ਪਾਊਡਰ ਬਣਾਵਾਂਗੇ, ਔਰ ਇਸੇ ਤਰ੍ਹਾਂ ਹੀ ਜਿਹੜਾ ਇਹ ਕਰੇਲਾ ਹੈ ਇਹਨੂੰ ਵੀ ਆਪਾਂ ਪਾਊਡਰ ਫਾਰਮ 'ਚ ਲੈ ਲੈਣਾ।
ਇਕੱਠੀ ਪਾ ਸਕਦੇ ਹਾਂ ਆਪਾਂ?
ਹਾਂ, ਤਿੰਨਾਂ ਨੂੰ ਇਕੱਠੇ ਕਰਕੇ ਵੀ ਜਿਹੜਾ ਉਹ ਆਪਾਂ ਪਾਊਡਰ ਫਾਰਮ 'ਚ ਲੈ ਲੈਣਾ, ਔਰ ਇਹਨੂੰ ਤੁਸੀਂ ਪੰਜਾਹ ਪੰਜਾਹ ਗ੍ਰਾਮ ਤਿੰਨਾਂ ਨੂੰ ਲੈਂਦੇ ਹੋ ਤਾਂ ਟੋਟਲ ਡੇਢ ਸੌ ਗ੍ਰਾਮ ਸਾਡੇ ਕੋਲ ਜਿਹੜਾ ਉਹ ਫਾਰਮੂਲਾ ਬਣ ਜਾਏਗਾ। ਔਰ ਉਸ ਤੋਂ ਬਾਅਦ ਇਸ ਫਾਰਮੂਲੇ ਨੂੰ ਕੋਸੇ ਪਾਣੀ ਦੇ ਵਿੱਚ ਜਾਂ ਤੁਸੀਂ ਨਾਰਮਲ ਪਾਣੀ ਦੇ ਵਿੱਚ ਵੀ ਸਵੇਰੇ ਖਾਣਾ ਖਾਣ ਤੋਂ, ਸਵੇਰ ਦਾ ਨਾਸ਼ਤਾ ਕਰਨ ਤੋਂ ਪਹਿਲਾਂ ਵੀ ਇੱਕ ਅੱਧਾ ਚਮਚ ਜਿਹੜਾ ਹੈ ਉਹ ਤੁਸੀਂ ਉਹਦੇ 'ਚ ਘੋਲ ਕੇ ਬੜੇ ਆਸਾਨੀ ਨਾਲ ਇਹਨੂੰ ਪੀ ਸਕਦੇ ਹੋ। ਇਹਦਾ ਟੇਸਟ ਜਿਹੜਾ ਹੈ ਉਹ ਥੋੜ੍ਹਾ ਜਿਹਾ ਕੜਵਾ ਹੋ ਸਕਦਾ ਹੈ, ਪਰ ਜੇ ਤੁਸੀਂ ਇਹਨੂੰ ਵਰਤ ਲਿਆ ਤਾਂ ਤੁਹਾਡੀ ਸ਼ੂਗਰ ਦਾ ਜਿਹੜਾ ਬੈਲੈਂਸ ਹੈ ਉਹ ਜਿੰਨਾ ਤੁਸੀਂ ਚਾਹੁੰਦੇ ਹੋ ਇੱਕ ਸੌ ਵੀਹ ਜਾਂ ਇੱਕ ਸੌ ਤੀਹ ਉਨਾ ਹੀ ਰਹੇਗਾ।
ਠੀਕ ਹੈ। ਇਹ ਜਿਹੜਾ ਹੈਗਾ ਤੁਸੀਂ ਦੇਖੋ ਨੁਸਖਾ ਫਾਰਮੂਲਾ ਤਿਆਰ ਬਰ ਤਿਆਰ ਹੈਗਾ। ਡਾਕਟਰ ਸਾਹਿਬ ਨੇ ਇਹਦੇ ਵਿੱਚ ਕਰੇਲੇ ਪਾਏ ਨੇ ਛੋਟੇ, ਉਸ ਤੋਂ ਬਾਅਦ ਇਹਦੇ ਵਿੱਚ ਹਲਦੀ ਪਾਈ ਹੈ ਔਰ ਨਾਲ ਦੀ ਨਾਲ ਇਹਦੇ ਵਿੱਚ ਮੇਥੀ ਦਾਣੇ ਦਾ ਇਸਤੇਮਾਲ ਕੀਤਾ। ਮੇਥੀ ਦਾਣੇ ਨੂੰ ਪਹਿਲਾਂ ਰੋਸਟ ਕਰ ਲਿਆ, ਰੋਸਟ ਕਰਨ ਤੋਂ ਬਾਅਦ ਪੰਜਾਹ ਪੰਜਾਹ ਗ੍ਰਾਮ ਦੀ ਮਾਤਰਾ ਇਹਨੂੰ ਲੈ ਕੇ ਲੈ ਕੇ ਤੇ ਉਸ ਤੋਂ ਬਾਅਦ ਸਾਡੇ ਕੋਲ ਇਹ ਰਿਫਾਈਨ ਪਾਊਡਰ ਦੇ ਰੂਪ ਦੇ ਵਿੱਚ ਸਾਡੇ ਕੋਲ ਆ ਗਿਆ। ਕਿੰਨਾ ਕੁ ਇਸਤੇਮਾਲ ਕਰਨਾ ਜੀ ਔਰ ਕਿਸ ਵੇਲੇ ਕਰਨਾ?
ਜੀ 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 ਇਹ ਸਰ ਸਵੇਰ ਨਾਸ਼ਤੇ ਤੋਂ ਪਹਿਲਾਂ ਤੁਸੀਂ ਇੰਨਾ ਕੁ ਜਿਹੜਾ ਹੈ ਇਹ ਤੁਸੀਂ ਕੱਚ ਦੀ ਗਲਾਸ 'ਚ ਪਾਣੀ ਪਾ ਕੇ ਉਹਦੇ 'ਚ ਇਹਨੂੰ ਪਾ ਕੇ ਤੇ ਇਹਨੂੰ ਘੋਲ ਕੇ ਤੁਸੀਂ ਸਵੇਰੇ ਖਾਲੀ ਪੇਟ ਲੈ ਸਕਦੇ ਹੋ, ਔਰ ਸ਼ਾਮ ਦੇ ਟਾਈਮ ਵੀ ਤੁਸੀਂ ਰਾਤ ਨੂੰ ਡਿਨਰ ਤੋਂ ਪਹਿਲਾਂ ਜਿਹੜਾ ਉਸ ਟਾਈਮ ਤੋਂ ਤੁਸੀਂ ਇੰਨਾ ਕੁ ਜਿਹੜਾ ਇਹਨੂੰ ਲੈ ਸਕਦੇ ਹੋ।
ਠੀਕ ਹੈ, ਠੀਕ।
ਔਰ ਸਰ ਇਹਦੇ ਇੰਨੇ ਕੁ ਅਲਟੀਮੇਟ ਰਿਜ਼ਲਟ ਸਾਨੂੰ ਪੇਸ਼ੈਂਟ ਦੇ ਰਿਵਿਊ ਆਏ ਨੇ ਕਿ ਬਹੁਤ ਹੀ ਜਲਦੀ ਜਿਹੜੀ ਇਹਦੇ ਨਾਲ ਰਿਕਵਰੀ ਹੋਣੀ ਸ਼ੁਰੂ ਹੋ ਜਾਂਦੀ ਹੈ।
ਜੀ ਜੀ ਜੀ।
ਠੀਕ ਹੈ ਜੀ।
ਅੱਛਾ, ਜੇਕਰ ਫਿਰ ਇਹਨਾਂ ਨੁਸਖਿਆਂ ਨਾਲ, ਫਾਰਮੂਲੇ ਨਾਲ ਡਾਕਟਰ ਸਾਹਿਬ ਮਾਮਲਾ ਸੈੱਟ ਨਹੀਂ ਬੈਠਦਾ, ਜਾਂ ਫਿਰ ਅਸੀਂ ਕਹਿ ਲਈਏ ਵੀ ਸ਼ੂਗਰ ਕਈ ਵਾਰ ਹੁੰਦਾ, ਕਹਿੰਦੇ ਇਸ ਇਸ ਤਰ੍ਹਾਂ ਦੇ ਨੁਸਖੇ ਟੋਟਕੇ, ਕਰੇਲੇ ਦਾ ਜੂਸ ਪੀ ਪੀ ਕੇ, ਕਰੇਲੇ ਖਾ ਖਾ ਕੇ ਅਸੀਂ ਤੇ ਮਤਲਬ ਇਹ ਹੈ ਕਿ ਕਰੇਲੇ ਵਰਗੇ ਕੌੜੇ ਹੋ ਗਏ ਹਾਂ, ਪਰ ਸ਼ੂਗਰ ਨਹੀਂ ਸਾਡੀ ਘਟੀ, ਫਿਰ ਉਹਨਾਂ ਦਾ ਹੱਲ ਕਿਵੇਂ ਕਰਦੇ ਹੋ?
ਜੀ। ਸ ਉਹਨਾਂ ਦਾ ਹੱਲ ਸਰ ਅਸੀਂ ਤਾਂ ਉਹੀ ਗੱਲ ਫਿਰ ਉਹੀ ਗੱਲ ਆ ਜਾਂਦੀ ਹੈ ਕਿ ਆਹ ਜਿਹੜੇ ਫਾਰਮੂਲੇ ਨੇ ਇਹ ਤਾਂ ਘਰੇ ਬੈਠ ਕੇ ਬਣਾਉਣ ਵਾਸਤੇ ਅਸੀਂ ਦੇ ਰਹੇ ਹਾਂ, ਬਟ ਜੇ ਫਿਰ ਵੀ ਕਿਸੇ ਨੂੰ ਇਹ ਚੀਜ਼ ਕਰਨ ਤੋਂ ਗੁਰੇਜ਼ ਕਰ ਰਿਹਾ ਕੋਈ, ਤਾਂ ਉਹਦੇ ਲਈ ਵਾਸਤੇ ਸਰ ਇਲੈਕਟ੍ਰੋ ਹੋਮਿਓਪੈਥੀ ਮੈਡੀਸਨ ਦੇ ਜਿਹੜੇ ਫਾਰਮੂਲੇ ਨੇ, ਉਹਦੇ 'ਚ ਜਿਹੜੀ ਮੈਡੀਸਿਨ ਹੈ, ਜਿਹੜੇ ਪਲਾਂਟਸ ਦੇ ਅਰਕ ਨੇ ਸਰ, ਉਹ ਬਾ ਕਮਾਲ ਜਿਹੜੇ ਰਿਜ਼ਲਟ ਦੇ ਰਹੇ ਨੇ। ਪੇਸ਼ੈਂਟ ਦੇ ਰਿਵਿਊ ਅਸੀਂ ਕਹਿ ਰਹੇ ਹਾਂ, ਅਸੀਂ ਇਹ ਕਹਿ ਰਹੇ ਕਹਿ ਰਹੇ ਹਾਂ as a electro homeopathy practitioner ਕਿ ਜਿਹੜੀ ਸ਼ੂਗਰ ਹੈ ਇਲੈਕਟ੍ਰੋ ਹੋਮਿਓਪੈਥੀ ਦੇ ਨਾਲ ਤੀਹ ਤੋਂ ਪੰਤਾਲੀ ਦਿਨ ਦੇ ਵਿੱਚ ਰਿਕਵਰੀ ਲੈ ਲੈਂਦੀ ਹੈ, ਪਰ ਫਰੂਕੀ ਸਾਹਿਬ ਪੇਸ਼ੈਂਟ ਦੇ ਰਿਵਿਊ ਆ ਰਹੇ ਨੇ ਪੰਦਰਾਂ ਦਿਨ ਦੇ ਵਿੱਚ ਸ਼ੂਗਰ ਜਿਹੜੀ ਉਹ ਰਿਕਵਰੀ ਲੈ ਰਹੀ ਹੈ। ਅਸੀਂ ਤੀਹ ਤੋਂ ਪੰਤਾਲੀ ਦਿਨ ਕਹਿ ਰਹੇ ਹਾਂ, ਬਟ ਕੱਲ੍ਹ ਵੀ ਪੇਸ਼ੈਂਟ ਆ ਕੇ ਗਏ ਨੇ, ਉਹ ਕਹਿੰਦੇ ਨੇ ਵੀ ਪੰਦਰਾਂ ਦਿਨ ਦੇ ਵਿੱਚ ਜਿਹੜੀ ਮੇਰੀ ਸ਼ੂਗਰ ਕੰਟਰੋਲ ਹੈ ਔਰ ਗੋਲੀਆਂ ਜਿਹੜੀਆਂ ਉਹ ਬੰਦ ਕਰ ਚੁੱਕੇ ਨੇ।
ਜੀ ਜੀ
ਸੋ ਇਹ ਚੀਜ਼ ਨੂੰ ਸੁਣ ਕੇ ਬੜੀ ਤਸੱਲੀ ਹੁੰਦੀ ਹੈ ਮਨ ਨੂੰ ਔਰ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਜਿਹੜੇ ਇਲੈਕਟ੍ਰੋ ਹੋਮਿਓਪੈਥੀ ਦੀ ਜਿਹੜੀ ਮੈਡੀਸਿਨ ਹੈ ਉਹ ਇੰਨੇ ਮਿਰੇਕਲ ਜਿਹੜੇ ਰਿਜ਼ਲਟ ਦੇ ਰਹੀ ਹੈ।
ਜੀ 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 ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਜਾਣਕਾਰੀ ਦੇਣ ਵਾਸਤੇ। ਸਰ ਡਾਕਟਰ ਸਾਹਿਬ, ਜੇਕਰ ਤੁਹਾਨੂੰ ਮਿਲਣਾ ਹੋਵੇ, ਤੁਹਾਡੇ ਨਾਲ ਰਾਬਤਾ ਕਰਨਾ ਹੋਵੇ, ਉਹਦਾ ਕੀ ਢੰਗ ਹੈ?
ਉਹਦੇ ਵਾਸਤੇ ਸਰ ਸਕਰੀਨ ਤੇ ਚੱਲ ਰਹੇ ਨੰਬਰਾਂ ਉੱਪਰ ਤੁਸੀਂ ਸਾਡੀ ਟੀਮ ਨਾਲ ਸੰਪਰਕ ਕਰਕੇ ਜਿਹੜੀ ਅਪਾਇੰਟਮੈਂਟ ਜਿਹੜੀ ਉਹ ਫਿਕਸ ਕਰ ਸਕਦੇ ਹੋ। ਸੋਮਵਾਰ ਤੋਂ ਲੈ ਕੇ ਬੁੱਧਵਾਰ ਆਪਾਂ ਜਿਹੜਾ new Amritsar B block house number ਨੌਂ ਦੇ ਵਿੱਚ ਆਪਾਂ ਮਿਲ ਰਹੇ ਹਾਂ, ਸੋਮਵਾਰ, ਮੰਗਲਵਾਰ ਤੇ ਹਰ ਬੁੱਧਵਾਰ ਨੂੰ। ਇੱਥੇ ਆਣ ਕੇ ਤੁਸੀਂ ਜਿਹੜਾ ਉਹ ਆਪਾਂ ਨੂੰ ਮਿਲ ਸਕਦੇ ਹੋ ਤੇ ਅਪਾਇੰਟਮੈਂਟ ਜਿਹੜੀ ਆ ਉਹ ਜ਼ਰੂਰ ਫਿਕਸ ਕਰਨੀ ਬਹੁਤ ਜ਼ਰੂਰੀ ਹੋ ਜਾਂਦੀ ਹੈ, ਕਿਉਂਕਿ ਪੇਸ਼ੈਂਟ ਜ਼ਿਆਦਾ ਹੁੰਦੇ ਨੇ, ਤਾਂ ਫਿਕਸ ਕਰਨ ਤੋਂ ਬਾਅਦ ਹੀ ਜਿਹੜਾ ਨੰਬਰ ਤੁਹਾਡਾ ਆ ਸਕਦਾ। ਤਾਂ ਸਕਰੀਨ ਤੇ ਫੋਨ ਕਰਕੇ ਜਿਹੜਾ ਚੱਲ ਰਿਹਾ ਸਕਰੀਨ ਤੇ ਨੰਬਰਾਂ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ।
ਅੱਛਾ ਡਾਕਟਰ ਸਾਹਿਬ, ਇਸ ਵੇਲੇ ਜਿਹੜੇ ਨਾ ਬਹੁਤ ਸਾਰੇ ਫਰੂਟ ਹੈਗੇ ਨੇ, ਉਹਨਾਂ ਨੂੰ ਲੈ ਕੇ ਵੀ ਸ਼ੂਗਰ ਵਾਲਾ ਬੰਦਾ ਭੰਬਲ ਭੂਸੇ 'ਚ ਹੈ, ਕਿਉਂਕਿ ਬਹੁਤ ਸਾਰੀਆਂ ਵੀਡੀਓਜ਼ ਉਹ ਦੇਖਦਾ। ਤੁਹਾਡੇ ਮੁਤਾਬਕ ਸ਼ੂਗਰ ਵਾਲੇ ਨੂੰ ਕਿਹੜੇ ਫਰੂਟ ਖਾਣੇ ਚਾਹੀਦੇ ਨੇ ਤੇ ਕਿਹੜੇ ਅਵੋਇਡ ਕਰ ਦੇਣੇ ਚਾਹੀਦੇ ਨੇ?
ਵੇਖੋ ਫਰੂਕੀ ਸਾਹਿਬ, ਸਭ ਤੋਂ ਪਹਿਲਾਂ ਤਾਂ ਜੋ ਕੁਦਰਤ ਨੇ ਸਾਨੂੰ ਦਿੱਤਾ ਹੋਇਆ ਉਹ ਚਾਹੇ ਸਬਜ਼ੀਆਂ ਦੇ ਰੂਪ ਦੇ ਵਿੱਚ ਹੈ, ਚਾਹੇ ਫਲ ਦੇ ਰੂਪ ਦੇ ਵਿੱਚ, ਉਹ ਸਾਰੀਆਂ ਇਨਸਾਨ ਵਾਸਤੇ ਬਣੀਆਂ ਨੇ ਔਰ ਇਨਸਾਨ ਨੂੰ ਖਾਣੀਆਂ ਚਾਹੀਦੀਆਂ ਨੇ। ਹਾਂ, ਜ਼ਰੂਰੀ ਹੋ ਜਾਂਦਾ ਹੈ ਕਿ ਜਦੋਂ ਸ਼ੂਗਰ ਵਧੀ ਹੋਈ ਹੈ ਤਾਂ ਉੱਥੇ ਕੁਛ ਕੁ ਜਿਹੜੇ ਪਰਹੇਜ਼ ਨੇ, ਕੁਛ ਕੁ ਜਿਹੜੇ ਜ਼ਰੂਰ ਜ਼ਰੂਰੀ ਜਿਹੜੇ ਫਲ ਨੇ ਉਹ ਨਹੀਂ ਖਾਣੇ, ਉਹਨਾਂ 'ਚ ਪਰਹੇਜ਼ ਰੱਖਣਾ ਜਾਂ ਉਹ ਘੱਟ ਖਾਣੇ ਨੇ, ਤਾਂ ਉਹ ਉਦੋਂ ਆਪਾਂ ਜ਼ਰੂਰ ਦਰਸ਼ਕਾਂ ਨਾਲ ਸ਼ੇਅਰ ਕਰਾਂਗੇ ਕਿ ਕਿਹੜੇ ਕਿਹੜੇ ਜਿਹੜੇ ਫਲ ਨੇ ਉਹ ਆਪਾਂ ਨਹੀਂ ਖਾਣੇ। ਸਭ ਤੋਂ ਪਹਿਲੇ ਨੰਬਰ 'ਤੇ ਆਪਾਂ ਜਿਹੜਾ ਬਨਾਨਾ ਹੈ ਸ਼ੂਗਰ ਦੇ ਵਿੱਚ ਆਪਾਂ ਉਹ ਨਹੀਂ ਲਵਾਂਗੇ, ਖਾਸ ਕਰਕੇ ਜਿਹੜਾ ਜ਼ਿਆਦਾ ਪੱਕਿਆ ਹੋਇਆ ਬਨਾਨਾ। ਵੈਸੇ ਤਾਂ ਨੋਰਮਲ ਨਹੀਂ ਲੈਣਾ, ਨਾਰਮਲ ਵਾਲਾ ਵੀ ਨਹੀਂ ਲੈਣਾ, ਬਟ ਜਿਹੜਾ ਜ਼ਿਆਦਾ ਪੱਕਿਆ ਹੋਇਆ ਉਹ ਬਿਲਕੁਲ ਨਹੀਂ ਲੈਣਾ, ਇਹ ਇਹ ਜ਼ਰੂਰੀ ਹੈ। ਔਰ ਦੂਸਰੇ ਨੰਬਰ ਤੇ ਜਿਹੜਾ ਤਰਬੂਜ ਹੈ, ਉਹ ਜਿਹੜਾ ਉਹਦੇ ਵਿੱਚ ਪਾਣੀ ਦੀ ਮਾਤਰਾ ਵੀ ਜ਼ਿਆਦਾ ਹੁੰਦੀ ਹੈ ਤੇ ਉਹ ਵੀ ਸ਼ੂਗਰ ਵਾਲੇ ਪੇਸ਼ੈਂਟ ਨੇ ਨਹੀਂ ਲੈਣਾ। ਔਰ ਤੀਸਰੇ ਨੰਬਰ ਤੇ ਅੰਗੂਰ, ਉਹਦੇ ਵਿੱਚ ਵੀ ਜਿਹੜਾ ਜਿਹੜਾ ਮਿਠਾਸ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਤੇ ਉਹਦੇ ਤੋਂ ਵੀ ਸ਼ੂਗਰ ਵਾਲੇ ਪੇਸ਼ੈਂਟ ਨੇ ਗੁਰੇਜ਼ ਕਰਨਾ। ਔਰ ਜਿਹੜਾ ਅਨਾ ਅਨਾਨਾਸ ਹੈ, ਉਹਦੇ ਤੋਂ ਵੀ ਜਿਹੜਾ ਗੁਰੇਜ਼ ਕਰਨਾ ਪੇਸ਼ੈਂਟ ਨੇ। ਔਰ ਜਿਹੜੇ ਹੁਣ ਇਹ ਨਹੀਂ ਹੈ ਕਿ ਆਪਾਂ ਇੰਨੇ ਕੁ ਮਨਾ ਕੀਤੇ ਨੇ ਤੇ ਸਾਰੇ ਹੀ ਨਹੀਂ ਖਾਣੇ, ਉਹਦੇ ਵਿੱਚ ਜਿਹੜੇ ਜ਼ਰੂਰੀ ਜ਼ਰੂਰਤਮੰਦ ਜਿਹੜੇ ਜ਼ਰੂਰੀ ਖਾਣ ਵਾਲੇ ਜਿਹੜੇ ਫਲ ਨੇ ਉਹ ਇਹ ਨੇ ਜਿਹੜੇ ਸ਼ੂਗਰ ਵਾਲੇ ਪੇਸ਼ੈਂਟ ਸਪੈਸ਼ਲੀ ਲੈ ਸਕਦੇ ਨੇ। ਉਹਦੇ ਵਿੱਚ ਸਭ ਤੋਂ ਪਹਿਲੇ ਨੰਬਰ ਤੇ ਆ ਜਾਂਦਾ ਅਮਰੂਦ। ਅਮਰੂਦ ਦੇ ਵਿੱਚ ਵੀ ਬਹੁਤ ਤਰ੍ਹਾਂ ਦੇ ਇਸ ਤਰ੍ਹਾਂ ਦੇ ਗੁਣ ਨੇ, ਇਸ ਤਰ੍ਹਾਂ ਦੇ ਤੱਤ ਨੇ ਜਿਹੜੇ ਸਾਡੇ ਸ਼ੂਗਰ ਨੂੰ ਬੈਲੈਂਸ ਕਰਦੇ ਨੇ। ਔਰ ਦੂਸਰੇ ਨੰਬਰ ਤੇ ਆ ਗਿਆ ਆੜੂ, ਜੋ ਸੀਜ਼ਨਲੀ ਫਰੂਟ ਇਸ ਟਾਈਮ ਤੇ ਚੱਲ ਰਿਹਾ। ਆੜੂ ਜਿਹੜਾ ਹੈ ਉਹ ਵੀ ਸਾਡੇ ਸ਼ੂਗਰ ਨੂੰ ਜਿਹੜਾ ਉਹ ਬੈਲੈਂਸ ਕਰਨ ਦਾ ਜਿਹੜਾ ਦਮ ਰੱਖਦਾ, ਪਰ ਜ਼ਿਆਦਾ ਪੱਕਿਆ ਹੋਇਆ ਆੜੂ ਜਿਹੜਾ ਆਪਾਂ ਨਹੀਂ ਲੈਣਾ, ਇੱਥੇ ਇਸ ਗੱਲ ਦਾ ਜ਼ਰੂਰ ਖਿਆਲ ਰੱਖਣਾ। ਔਰ ਤੀਸਰੇ ਨੰਬਰ ਤੇ ਅਨਾਸਪਤੀ ਜਿਹੜੀ ਹੁੰਦੀ ਹੈ, ਜਿਹਨੂੰ ਆਪਾਂ
ਬੱਗੂ ਗੋਸ਼ਾ ਵੀ ਕਹਿ ਲੈਂਦੇ।
ਗੱਬੂ ਗੋਸ਼ਾ ਵੀ ਕਹਿ ਲੈ ਗੱਬੂ ਗੋਸ਼ਾ ਵੀ ਕਹਿ ਲੈਂਦੇ ਆ, ਉਹ ਜਿਹੜਾ ਹੈ ਉਹਨੂੰ ਆਪਾਂ ਲੈ ਸਕਦੇ ਹਾਂ ਇਹਦੇ ਵਿੱਚ। ਔਰ ਸੰਤਰਾ ਵੀ ਲੈ ਸਕਦੇ ਹਾਂ। ਔਰ ਸੰਤਰਾ ਜਿਹੜਾ ਹੈ ਉਹ ਤੁਸੀਂ ਉਹਦਾ ਜੂਸ ਨਹੀਂ ਲੈਣਾ, ਉਹਦੀ ਤੁਸੀਂ ਫਾੜੀ ਲੈਣੀ ਔਰ ਚਬਾ ਕੇ ਲੰਘਾਉਣਾ ਤੁਸੀਂ ਨਾਲ।
ਠੀਕ,
ਔਰ ਅਗਲੇ ਅਗਲੇ ਆ ਜਾਂਦਾ ਜੀ ਸੇਬ। ਸੇਬ ਜਿਹੜਾ ਹੈ ਉਹ ਵੀ ਤੁਸੀਂ ਚੀਰ ਕੇ ਨਹੀਂ ਲੈਣਾ, ਸ਼ੂਗਰ ਵਾਲੇ ਪੇਸ਼ੈਂਟ ਨੇ ਡੱਕੀ ਵੱਢ ਕੇ ਖਾਣਾ, ਧੋ ਬਣਾ ਕੇ ਜਿਹੜਾ ਉਹਨੂੰ ਹੈ ਚੱਕ ਮਾਰ ਕੇ ਖਾਣਾ, ਜਿਹੜਾ ਮਤਲਬ ਉਹਦਾ ਛਿਲਕਾ ਹੈ ਉਹ ਨਾਲ ਅੰਦਰ ਜਾਣਾ ਚਾਹੀਦਾ ਸਰੀਰ ਦੇ।
ਚੱਕ ਮਾਰ ਕੇ ਖਾਣਾ।
ਸੋ ਇਹ ਜਿਹੜੇ ਫਰੂਟ ਨੇ ਇਹ ਸ਼ੂਗਰ ਵਾਲੇ ਅਗਰ ਪੇਸ਼ੈਂਟ ਲੈਂਦੇ ਨੇ ਤਾਂ ਉਹਨਾਂ ਦੀ ਸ਼ੂਗਰ ਬੈਲੈਂਸ ਕਰਨ ਦੇ ਵਿੱਚ ਇਹ ਫਰੂਟ ਵੀ ਜਿਹੜੇ ਨੇ ਉਹ ਹੈਲਪ ਕਰ ਸਕਦੇ ਨੇ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਗੁਰਿੰਦਰ ਸਿੰਘ ਰਾਏ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਕਰੇਲੇ, ਹਲਦੀ ਔਰ ਮੇਥੀ ਦਾਣੇ ਦੇ ਨਾਲ ਆਪਣੀ ਸ਼ੂਗਰ ਨੂੰ ਜਿਹੜਾ ਕੰਟਰੋਲ 'ਚ ਰੱਖ ਸਕਦੇ ਹਾਂ, ਗੋਲੀਆਂ ਤੋਂ ਆਪਣਾ ਅਸੀਂ ਖਹਿੜਾ ਛੁਡਾ ਸਕਦੇ ਹਾਂ। ਤੇ ਉਮੀਦ ਕਰਦਾ ਹਾਂ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਨ੍ਹਾਂ ਲੋਕਾਂ ਨੂੰ ਇਸ ਚੀਜ਼ ਦੀ ਜ਼ਰੂਰਤ ਹੈ ਔਰ ਸ਼ੂਗਰ ਤੋਂ ਬੜੇ ਜ਼ਿਆਦਾ ਉਹ ਪਰੇਸ਼ਾਨ ਨੇ। ਫਿਲਹਾਲ ਜੇਕਰ ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।